ਆਓ, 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 ਸ਼ਾਬਾਸ਼। ਆਹ ਫੜੋ, ਆਹ ਫੜੋ, ਆਹ ਫੜੋ।
ਪਿੱਛੇ ਵੀ ਆਈ।
ਹੈਂ?
ਪਿੱਛੇ ਵੀ ਆਈ।
ਤੇ ਲਓ, ਲਓ, ਲਓ।
ਉਹ ਪਿੱਛੇ ਵੀ ਆਈ।
ਆਓ ਮੇਰੇ ਲਾਡੋ।
ਆ ਜਾਓ, ਅੱਗੇ ਆਓ, ਅੱਗੇ ਆਓ, ਅੱਗੇ ਆਓ ਬੇਟੇ, ਅੱਗੇ ਆਓ।
ਤੈਨੂੰ ਮਿਲ ਗਏ?
ਬੱਚੀ, ਅੱਗੇ ਆਓ। ਆ ਜਾਓ।
ਮਿਲ ਗਏ?
ਉਹ ਤਿੰਨ ਚਾਰ ਜਣੇ ਪਿੱਛੇ ਆ।
ਲਓ, ਲਓ, ਲਓ ਜੀ ਨਾ। ਤੇ ਇੱਥੇ ਕੀ ਆਪਣਾ ਰਾਸ਼ਨ ਪਾਣੀ ਆ ਰਿਹਾ? ਰਾਸ਼ਨ ਆ ਰਿਹਾ ਨਾ? ਸਾਰੇ ਕੋਲੋਂ ਆ ਰਿਹਾ? ਹਾਂ, ਉਹ ਸਾਡੇ ਬੰਦੇ ਹਾਂ।
ਰਾਸ਼ਨ ਦੇ ਕੇ ਗਏ ਆ। ਸਵੇਰੇ ਵੀ ਦੇ ਕੇ ਗਏ ਆ।
ਨਹੀਂ ਨਹੀਂ, ਰੋਜ਼ ਹੀ ਦੇ ਕੇ ਜਾਣਾ ਰਾਸ਼ਨ।
ਨਹੀਂ, ਸ਼ਾਮ ਨੂੰ ਫਿਰ ਆਣਾ, ਰਾਤ ਵੀ ਦੇ।
ਹਾਂ, ਕੋਈ ਰੋਟੀ ਬਣਾਉਣ ਦੀ ਲੋੜ ਨਹੀਂ, ਘਰ ਬਣੀ ਬਣਾਇਆ ਸਾਡਾ। ਠੀਕ ਹੈ, ਇਹਨਾਂ ਦੀ ਚਲੋ ਆਪ ਵੀ ਰਿਸਕ ਕਰੋ, ਸਾਰਾ ਕੰਮ ਹੈ। ਠੀਕ ਹੈ, ਕੋਈ ਨਹੀਂ। ਆਪਾਂ ਫਿਰ ਹੁਣ ਸੈਣੀ ਸਾਹਿਬ, ਹਾਂ, ਇਹਨਾਂ ਨੂੰ ਟਰੈਕਟਰ ਟਰਾਲੀ ਲਿਆਓ। ਆ ਗਈ ਹੈ। ਬਿਲਕੁਲ ਜਿਸ ਤਰ੍ਹਾਂ ਦਾ ਪੰਜਾਬ ਦੇ ਅੰਦਰ ਬਾੜ੍ਹ ਦਾ ਖਤਰਾ ਆ ਔਰ ਉਸ ਖਤਰੇ ਨੂੰ ਜਿੱਥੇ ਲੋਕ ਫੇਸ ਕਰ ਰਹੇ ਆ, ਲੋਕ ਉਸ ਖਤਰੇ ਦੇ ਨਾਲ ਲੜ ਰਹੇ ਆ, ਉੱਥੇ ਪੰਜਾਬ ਸਰਕਾਰ ਵੀ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਲੋਕਾਂ ਦੇ ਵਿੱਚ ਔਰ ਲੋਕਾਂ ਦੇ ਅੰਗ ਸੰਗ ਰਹਿ ਕੇ ਹਰੇਕ ਤਰ੍ਹਾਂ ਦਾ ਜਿਹੜਾ ਲੋਕਾਂ ਦੀ ਕੋਈ ਇਸ ਮੁਸੀਬਤ ਦੀ ਘੜੀ ਦੇ ਵਿੱਚ ਲੋੜ ਆ, ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਇਸ ਵਾਰ ਇਸ ਵੇਲੇ ਮੈਂ ਰਾਵੀ ਦੇ ਕੰਢੇ ਘੁੱਗ ਵਸਦਾ ਸਾਡਾ ਪਿੰਡ ਜਿਹੜਾ ਰਕਵਾਲ ਹੈ, ਜਿਸ ਪਿੰਡ ਦੇ ਅੰਦਰ ਕੱਲ੍ਹ ਸ਼ਾਮ ਨੂੰ 5-5 6-6 ਫੁੱਟ ਪਾਣੀ ਆ ਗਿਆ ਸੀਗਾ। ਸੋ ਅੱਜ ਮੈਂ ਬਾਕੀ ਪਿੰਡਾਂ 'ਚੋਂ ਦੀ ਹੁੰਦਾ ਹੋਇਆ ਹੁਣ ਇਸ ਪਿੰਡ 'ਚ ਆਇਆ। ਇਹਨਾਂ ਪਿੰਡਾਂ ਦੇ ਅੰਦਰ ਵੀ ਚਾਹੇ ਚੇਲੇ ਚੱਕ ਆ, ਰਕਵਾਲ ਆ, ਚਾਹੇ ਸਹਾਰਨਪੁਰ ਆ, ਇੱਥੇ ਵੀ ਕਾਫੀ ਰਾਵੀ ਦਾ ਪਾਣੀ ਓਵਰਫਲੋ ਹੋ ਗਿਆ ਆ। ਸੋ ਮੈਂ ਲੋਕਾਂ ਨੂੰ ਹੌਸਲਾ ਦੇਣ ਲਈ ਸਮਝੋ ਲੋਕਾਂ ਦੇ ਵਿੱਚ ਆਇਆ। ਸੋ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਪਾਣੀ ਤੋਂ ਦੂਰ ਰਿਹਾ ਜਾਵੇ, ਪਾਣੀ ਦੇ ਨਾਲ ਜ਼ੋਰ ਨਾ ਕੀਤਾ ਜਾਵੇ, ਖਾਸ ਕਰਕੇ ਮਹਿਲਾਵਾਂ ਅਤੇ ਬੱਚਿਆਂ ਨੂੰ ਇਹ ਸੁਰੱਖਿਅਤ ਥਾਵਾਂ 'ਤੇ ਰੱਖ ਕੇ। ਸੋ ਲੱਗਦਾ ਆ ਵੀ ਇਹ ਪਾਣੀ ਇੱਕ ਦੋ ਦਿਨਾਂ ਦੇ ਅੰਦਰ ਆਪਣੇ ਪੁਰਾਣੇ ਜਿਹੜੇ ਆ ਰੂਪ 'ਚ ਚਲਾ ਜਾਊਗਾ, ਘੱਟ ਜਾਊਗਾ ਤੇ ਇਹਦੇ ਨਾਲ ਕਾਫੀ ਵੱਡੀ ਰਾਹਤ ਜਿਹੜੀ ਆ ਮਿਲੇਗੀ। ਸੋ ਲਗਾਤਾਰ ਲੋਕਾਂ ਦੇ ਵਿੱਚ ਹੈ, ਹਰ ਘੜੀ ਹਰ ਪਲ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਸੋਚਦੇ ਹੋਏ ਅੱਜ ਇਹਨਾਂ ਪਿੰਡਾਂ ਦੇ ਅੰਦਰ ਆਏ ਹਾਂ। ਸੋ ਕੁਦਰਤ ਦਾ ਵੀ ਧੰਨਵਾਦ ਵੀ ਕੁਦਰਤ ਨੇ ਵੀ ਆਪਣਾ ਰੂਪ ਜਿਹੜਾ ਉਹ ਚੇਂਜ ਕਰ ਲਿਆ। ਕੱਲ੍ਹ ਰਾਤ ਦੀ ਬਾਰਿਸ਼ ਨਹੀਂ ਪਈ ਸਾਡੇ ਇਲਾਕੇ ਦੇ ਅੰਦਰ। ਉਮੀਦ ਕਰਦੇ ਹਾਂ ਵੀ ਲੋਕ ਜਲਦੀ ਆਪਣੀ ਪੁਰਾਣੀ ਨਾਰਮਲ ਜ਼ਿੰਦਗੀ ਦੇ ਅੰਦਰ ਪ੍ਰਵੇਸ਼ ਕਰਨਗੇ।